ਅਸੀਂ ਉਦੋਂ ਕਾਂਗਰਸ ਨੂੰ, ਸੁੱਖੀ ਨੂੰ ਹਰਾਉਣ ਲਈ ਇਹਨਾਂ ਦੀ ਮਦਦ ਕੀਤੀ ਸੀ। ਮੈਂ ਇਹ ਸਮਝਦਾ ਵਾਂ, ਅਸੀਂ ਉਦੋਂ ਵੀ ਆਮ ਪਾਰਟੀ ਦੀ ਮਦਦ ਨਹੀਂ ਕੀਤੀ। ਅਸੀਂ ਉਦੋਂ ਕਾਂਗਰਸ ਨੂੰ, ਸੁੱਖੀ ਨੂੰ ਹਰਾਉਣ ਲਈ ਇਹਨਾਂ ਦੀ ਮਦਦ ਕੀਤੀ ਸੀ। ਅਸੀਂ ਕੋਈ ਇਹਨਾਂ ਤੇ ਅਹਿਸਾਨ ਨਹੀਂ ਕੀਤਾ, ਪਰ ਮੈਂ ਵਰਕਰਾਂ ਦਾ ਧੰਨਵਾਦ ਕਰਨਾ ਵਾਂ। ਅਕਾਲੀ ਦਲ ਦੇ ਕਹਿਣ ਤੇ ਵੋਟ ਇਹਨਾਂ ਨੇ ਆਮ ਪਾਰਟੀ ਨੂੰ ਪਾਈ ਹੈ, ਲੇਕਿਨ ਇੱਕ ਵੀ ਵਰਕਰ ਸਾਡਾ ਉਧਰ ਨਹੀਂ ਗਿਆ। ਹੁਣ ਜਿਹੜੇ ਸਰਪੰਚ ਬਣੇ ਨੇ, ਉਹ ਖਾਨਦਾਨੀ ਅਕਾਲੀ ਬੰਦੇ ਨੇ ਤੇ ਹੌਲੀ ਹੌਲੀ ਉਹ ਜਿਹੜੇ ਨੇ ਵਾਪਸ ਆ ਜਾਣਗੇ। ਉਹਨਾਂ ਦੀ ਅਣਖ ਜਾਗਦੀ ਏ, ਰਾਬਤੇ ਵਿੱਚ ਨੇ ਸਾਡੇ ਨਾਲ। ਆਉਣ ਵਾਲੇ ਸਮੇਂ ਵਿੱਚ ਜਿਵੇਂ ਇਹਨਾਂ ਨੇ ਇਲੈਕਸ਼ਨਾਂ ਲੜੀਆਂ ਤੇ ਇਹਨਾਂ ਕੋਲ ਪੋਲਿੰਗ ਏਜੰਟ ਵੀ ਨਹੀਂ ਸੀਗੇ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਕੋਲ ਕੋਈ ਸਰਪੰਚ ਨਹੀਂ ਰਹਿਣਾ, ਕੋਈ ਸੰਮਤੀ ਮੈਂਬਰ ਅੱਜ ਜਿਹੜੇ ਲੜਾਉਣ ਡਏ ਨੇ, ਕੋਈ ਨਹੀਂ ਰਹਿਣਾ। ਇਹਨਾਂ ਨੇ ਡੰਡੇ ਵਜਾਉਣ ਵਾਲੇ ਰਹਿ ਜਾਣਾ ਵਾ, ਕੇਜਰੀਵਾਲ ਦੀ ਪੂਛ ਫੜ ਕੇ ਦਿੱਲੀ ਚਲੇ ਜਾਣਗੇ।
ਜਿੱਦਾਂ ਜ਼ੋਨ ਕਲਾਨੌਰ ਦੇ ਸੀ, ਉਹਨਾਂ ਵਿੱਚ ਦੋ ਜਗ੍ਹਾ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਨਹੀਂ ਜਿਹੜੀਆਂ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ।
ਆਮ ਪਾਰਟੀ ਕੋਲ ਤੇ ਉਹਦੇ ਪੈਰ ਹੀ ਉਖੜ ਗਏ ਨੇ, ਤਾਂ ਹੀ ਉਹਨਾਂ ਰੱਦ ਕੀਤੀਆਂ ਨੇ। ਆ ਤਿੰਨ ਚਾਰ ਜ਼ੋਨ ਨੇ ਜਿੱਥੇ ਆਮ ਪਾਰਟੀ ਕੈਂਡੀਡੇਟ ਹੀ ਨਹੀਂ ਦੇ ਸਕੀ, ਸਾਡੀਆਂ ਰੱਦ ਕਰ ਦਿੱਤੀਆਂ ਨੇ ਤੇ ਕਾਂਗਰਸ ਦੀਆਂ ਵੀ ਜਿਹੜੀਆਂ ਨੇ ਉਹ ਵੀ ਰੱਦ ਹੋ ਗਈਆਂ ਕੁਝ, ਉਹ ਵੀ ਨਹੀਂ ਕੈਂਡੀਡੇਟ ਦੇ ਸਕੇ। ਅਸੀਂ 100% ਕੈਂਡੀਡੇਟ ਦਿੱਤੇ ਸੀ ਤੇ ਸਾਡੀਆਂ 100% ਹੀ ਇਹਨਾਂ ਕੈਂਸਲ ਕਰ ਛੱਡੀਆਂ ਨੇ।
ਚੋਣਾਂ ਦੇ ਬਾਈਕਾਟ ਤੋਂ ਬਾਅਦ ਅਗਲੀ ਰਣਨੀਤੀ ਸ਼੍ਰੋਮਣੀ?
ਅਗਲੀ ਰਣਨੀਤੀ ਪੱਟਾਂ ਤੇ ਥਾਪੀਆਂ ਮਾਰਨੇ ਆ, ਮੈਦਾਨੇ ਜੰਗ ਲੜਾਂਗੇ, ਲੋਕਾਂ ਵਿੱਚ ਜਾਵਾਂਗੇ, ਕਾਨਫਰੰਸਾਂ ਕਰਾਂਗੇ, ਧਰਨੇ ਦਵਾਂਗੇ, ਮੁਜ਼ਾਹਰੇ ਕਰਾਂਗੇ, ਲੋਕ ਆਵਾਜ਼ ਬੁਲੰਦ ਕਰਾਂਗੇ। ਅਸੀਂ ਉਦੋਂ ਕਾਂਗਰਸ ਨੂੰ, ਸੁੱਖੀ ਨੂੰ ਹਰਾਉਣ ਲਈ ਇਹਨਾਂ ਦੀ ਮਦਦ ਕੀਤੀ ਸੀ। ਮੈਂ ਇਹ ਸਮਝਦਾ ਵਾਂ, ਅਸੀਂ ਉਦੋਂ ਵੀ ਆਮ ਪਾਰਟੀ ਦੀ ਮਦਦ ਨਹੀਂ ਕੀਤੀ। ਅਸੀਂ ਉਦੋਂ ਕਾਂਗਰਸ ਨੂੰ, ਸੁੱਖੀ ਨੂੰ ਹਰਾਉਣ ਲਈ ਇਹਨਾਂ ਦੀ ਮਦਦ ਕੀਤੀ ਸੀ। ਅਸੀਂ ਕੋਈ ਇਹਨਾਂ ਤੇ ਅਹਿਸਾਨ ਨਹੀਂ ਕੀਤਾ, ਪਰ ਮੈਂ ਵਰਕਰਾਂ ਦਾ ਧੰਨਵਾਦ ਕਰਨਾ ਵਾਂ। ਅਕਾਲੀ ਦਲ ਦੇ ਕਹਿਣ ਤੇ ਵੋਟ ਇਹਨਾਂ ਨੇ ਆਮ ਪਾਰਟੀ ਨੂੰ ਪਾਈ ਹੈ, ਲੇਕਿਨ ਇੱਕ ਵੀ ਵਰਕਰ ਸਾਡਾ ਉਧਰ ਨਹੀਂ ਗਿਆ। ਹੁਣ ਜਿਹੜੇ ਸਰਪੰਚ ਬਣੇ ਨੇ, ਉਹ ਖਾਨਦਾਨੀ ਅਕਾਲੀ ਬੰਦੇ ਨੇ ਤੇ ਹੌਲੀ ਹੌਲੀ ਉਹ ਜਿਹੜੇ ਨੇ ਵਾਪਸ ਆ ਜਾਣਗੇ। ਉਹਨਾਂ ਦੀ ਅਣਖ ਜਾਗਦੀ ਏ, ਰਾਬਤੇ ਵਿੱਚ ਨੇ ਸਾਡੇ ਨਾਲ। ਆਉਣ ਵਾਲੇ ਸਮੇਂ ਵਿੱਚ ਜਿਵੇਂ ਇਹਨਾਂ ਨੇ ਇਲੈਕਸ਼ਨਾਂ ਲੜੀਆਂ ਤੇ ਇਹਨਾਂ ਕੋਲ ਪੋਲਿੰਗ ਏਜੰਟ ਵੀ ਨਹੀਂ ਸੀਗੇ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਕੋਲ ਕੋਈ ਸਰਪੰਚ ਨਹੀਂ ਰਹਿਣਾ, ਕੋਈ ਸੰਮਤੀ ਮੈਂਬਰ ਅੱਜ ਜਿਹੜੇ ਲੜਾਉਣ ਡਏ ਨੇ, ਕੋਈ ਨਹੀਂ ਰਹਿਣਾ। ਇਹਨਾਂ ਨੇ ਡੰਡੇ ਵਜਾਉਣ ਵਾਲੇ ਰਹਿ ਜਾਣਾ ਵਾ, ਕੇਜਰੀਵਾਲ ਦੀ ਪੂਛ ਫੜ ਕੇ ਦਿੱਲੀ ਚਲੇ ਜਾਣਗੇ।
ਜਿੱਦਾਂ ਜ਼ੋਨ ਕਲਾਨੌਰ ਦੇ ਸੀ, ਉਹਨਾਂ ਵਿੱਚ ਦੋ ਜਗ੍ਹਾ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਨਹੀਂ ਜਿਹੜੀਆਂ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ।
ਆਮ ਪਾਰਟੀ ਕੋਲ ਤੇ ਉਹਦੇ ਪੈਰ ਹੀ ਉਖੜ ਗਏ ਨੇ, ਤਾਂ ਹੀ ਉਹਨਾਂ ਰੱਦ ਕੀਤੀਆਂ ਨੇ। ਆ ਤਿੰਨ ਚਾਰ ਜ਼ੋਨ ਨੇ ਜਿੱਥੇ ਆਮ ਪਾਰਟੀ ਕੈਂਡੀਡੇਟ ਹੀ ਨਹੀਂ ਦੇ ਸਕੀ, ਸਾਡੀਆਂ ਰੱਦ ਕਰ ਦਿੱਤੀਆਂ ਨੇ ਤੇ ਕਾਂਗਰਸ ਦੀਆਂ ਵੀ ਜਿਹੜੀਆਂ ਨੇ ਉਹ ਵੀ ਰੱਦ ਹੋ ਗਈਆਂ ਕੁਝ, ਉਹ ਵੀ ਨਹੀਂ ਕੈਂਡੀਡੇਟ ਦੇ ਸਕੇ। ਅਸੀਂ 100% ਕੈਂਡੀਡੇਟ ਦਿੱਤੇ ਸੀ ਤੇ ਸਾਡੀਆਂ 100% ਹੀ ਕੈਂਸਲ ਕਰ ਛੱਡੀਆਂ ਨੇ।
ਚੋਣਾਂ ਦੇ ਬਾਈਕਾਟ ਤੋਂ ਬਾਅਦ ਅਗਲੀ ਰਣਨੀਤੀ ਸ਼੍ਰੋਮਣੀ?
ਅਗਲੀ ਰਣਨੀਤੀ ਪੱਟਾਂ ਤੇ ਥਾਪੀਆਂ ਮਾਰਨੇ, ਮੈਦਾਨੇ ਜੰਗ ਲੜਾਂਗੇ, ਲੋਕਾਂ ਵਿੱਚ ਜਾਵਾਂਗੇ, ਕਾਨਫਰੰਸਾਂ ਕਰਾਂਗੇ, ਧਰਨੇ ਦਵਾਂਗੇ, ਮੁਜ਼ਾਹਰੇ ਕਰਾਂਗੇ, ਲੋਕ ਆਵਾਜ਼ ਬੁਲੰਦ ਕਰਾਂਗੇ। ਅਸੀਂ ਉਦੋਂ ਕਾਂਗਰਸ ਨੂੰ, ਸੁੱਖੀ ਨੂੰ ਹਰਾਉਣ ਲਈ ਇਹਨਾਂ ਦੀ ਮਦਦ ਕੀਤੀ ਸੀ। ਮੈਂ ਇਹ ਸਮਝਦਾ ਵਾਂ, ਅਸੀਂ ਉਦੋਂ ਵੀ ਆਮ ਪਾਰਟੀ ਦੀ ਮਦਦ ਨਹੀਂ ਕੀਤੀ। ਅਸੀਂ ਉਦੋਂ ਕਾਂਗਰਸ ਨੂੰ, ਸੁੱਖੀ ਨੂੰ ਹਰਾਉਣ ਲਈ ਇਹਨਾਂ ਦੀ ਮਦਦ ਕੀਤੀ ਸੀ। ਅਸੀਂ ਕੋਈ ਇਹਨਾਂ ਤੇ ਅਹਿਸਾਨ ਨਹੀਂ ਕੀਤਾ, ਪਰ ਮੈਂ ਵਰਕਰਾਂ ਦਾ ਧੰਨਵਾਦ ਕਰਨਾ ਵਾਂ। ਅਕਾਲੀ ਦਲ ਦੇ ਕਹਿਣ ਤੇ ਵੋਟ ਇਹਨਾਂ ਨੇ ਆਮ ਪਾਰਟੀ ਨੂੰ ਪਾਈ ਹੈ, ਲੇਕਿਨ ਇੱਕ ਵੀ ਵਰਕਰ ਸਾਡਾ ਉਧਰ ਨਹੀਂ ਗਿਆ। ਹੁਣ ਜਿਹੜੇ ਸਰਪੰਚ ਬਣੇ ਨੇ, ਉਹ ਖਾਨਦਾਨੀ ਅਕਾਲੀ ਬੰਦੇ ਨੇ ਤੇ ਹੌਲੀ ਹੌਲੀ ਉਹ ਜਿਹੜੇ ਨੇ ਵਾਪਸ ਆ ਜਾਣਗੇ। ਉਹਨਾਂ ਦੀ ਅਣਖ ਜਾਗਦੀ ਏ, ਰਾਬਤੇ ਵਿੱਚ ਨੇ ਸਾਡੇ ਨਾਲ। ਆਉਣ ਵਾਲੇ ਸਮੇਂ ਵਿੱਚ ਜਿਵੇਂ ਇਹਨਾਂ ਨੇ ਇਲੈਕਸ਼ਨਾਂ ਲੜੀਆਂ ਤੇ ਇਹਨਾਂ ਕੋਲ ਪੋਲਿੰਗ ਏਜੰਟ ਵੀ ਨਹੀਂ ਸੀਗੇ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਕੋਲ ਕੋਈ ਸਰਪੰਚ ਨਹੀਂ ਰਹਿਣਾ, ਕੋਈ ਸੰਮਤੀ ਮੈਂਬਰ ਅੱਜ ਜਿਹੜੇ ਲੜਾਉਣ ਦੇ ਨੇ ਕੋਈ ਨਹੀਂ ਰਹਿਣਾ। ਇਹਨਾਂ ਨੇ ਡੰਡੇ ਵਜਾਉਣ ਵਾਲੇ ਰਹਿ ਜਾਣਾ ਵਾ, ਕੇਜਰੀਵਾਲ ਦੀ ਪੂਛ ਫੜ ਕੇ ਦਿੱਲੀ ਚਲੇ ਜਾਣਗੇ।
ਜਿੱਦਾਂ ਜ਼ੋਨ ਕਲਾਨੌਰ ਦੇ ਸੀ, ਉਹਨਾਂ ਵਿੱਚ ਦੋ ਜਗ੍ਹਾ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਨਹੀਂ ਜਿਹੜੀਆਂ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ।
ਆਮ ਪਾਰਟੀ ਕੋ ਤੇ ਉਹਦੇ ਪੈਰ ਹੀ ਉਖੜ ਗਏ ਨੇ, ਤਾਂ ਹੀ ਉਹਨਾਂ ਰੱਦ ਕੀਤੀਆਂ ਨੇ। ਆ ਤਿੰਨ ਚਾਰ ਜ਼ੋਨ ਨੇ ਜਿੱਥੇ ਆਮ ਪਾਰਟੀ ਕੈਂਡੀਡੇਟ ਹੀ ਨਹੀਂ ਦੇ ਸਕੀ, ਸਾਡੀਆਂ ਰੱਦ ਕਰ ਦਿੱਤੀਆਂ ਨੇ ਤੇ ਕਾਂਗਰਸ ਦੀਆਂ ਵੀ ਜਿਹੜੀਆਂ ਨੇ ਉਹ ਵੀ ਰੱਦ ਹੋ ਗਈਆਂ ਕੁਝ, ਉਹ ਵੀ ਨਹੀਂ ਕੈਂਡੀਡੇਟ ਦੇ ਸਕੇ। ਅਸੀਂ 100% ਕੈਂਡੀਡੇਟ ਦਿੱਤੇ ਸੀ ਤੇ ਸਾਡੀਆਂ 100% ਹੀ ਕੈਂਸਲ ਕਰ ਛੱਡੀਆਂ ਨੇ।
ਚੋਣਾਂ ਦੇ ਬਾਈਕਾਟ ਤੋਂ ਬਾਅਦ ਅਗਲੀ ਰਣਨੀਤੀ ਸ਼੍ਰੋਮਣੀ?
ਅਗਲੀ ਰਣਨੀਤੀ ਪੱਟਾਂ ਤੇ ਥਾਪੀਆਂ ਮਾਰਨੇ, ਮੈਦਾਨੇ ਜੰਗ ਲੜਾਂਗੇ, ਲੋਕਾਂ ਵਿੱਚ ਜਾਵਾਂਗੇ, ਕਾਨਫਰੰਸਾਂ ਕਰਾਂਗੇ, ਧਰਨੇ ਦਵਾਂਗੇ, ਮੁਜ਼ਾਹਰੇ ਕਰਾਂਗੇ, ਲੋਕ ਆਵਾਜ਼ ਬੁਲੰਦ ਕਰਾਂਗੇ।